ਲੈ ਵੀ ਮਿੱਤਰੋ, ਆਹ ਜੇਸੀਬੀ ਜਿਹੜੀ ਕਾਫੀ ਜਿਹੜੀ ਚਾਦਰ ਹੈਗੀ ਉਹ ਮੋਟੀ ਲਾ ਕੇ ਜਿੱਥੇ ਡਰਾਈਵਰ ਦੀ ਸੇਫਟੀ ਲੈ ਕੇ ਸ਼ੰਭੂ ਬਾਡਰ ਤੇ ਪਹੁੰਚ ਚੁੱਕੀ ਆ ਤੇ ਹੁਣ ਬਾਰਡਰ ਜਿਹੜਾ ਟੁੱਟਣ ਦੀ ਚਾਂਸ ਜਾਣੀ ਕਿ ਵੱਧ ਗਏ ਨੇ, ਕਿਉਂਕਿ ਸੇਫਟੀ ਦੇ ਕਰੀਬ ਇਹ ਜੇਸੀਬੀ ਆ ਜਿਹੜੀ ਪਹੁੰਚ ਚੁੱਕੀ ਆ ਉਰੇ। ਆ ਦੇਖੋ, ਡਰਾਈਵਰੀ ਡਰਾਈਵਰ ਦੇ ਬਸ ਜਿੰਨੇ ਕਿ ਫੇਸ ਵਿੱਚ ਦੀ ਉਹ ਦੇਖ ਸਕਦਾ। ਤੁਸੀਂ ਦੇਖ ਸਕਦੇ ਹੋ ਬਈ ਕਾਫੀ ਮੋਟੀ ਜਿਹੜੀ ਚਾਦਰ ਯੂਜ਼ ਕੀਤੀ ਗਈ ਆ, ਗੋਲੇ ਤੇ ਗੋਲੀ ਵੀ ਲੰਘਣ ਦਾ ਚਾਂਸ ਨਹੀਂ ਹੈਗੇ। ਦੇਖ ਸਕਦੇ ਹੋ ਬਈ ਤੁਸੀਂ, ਵਾਹ ਵੀ ਵਾਹ, ਕਾਫੀ ਲੰਮਾ ਜਿਹੜਾ ਕਾਫਲਾ ਗਾ, ਕਾਫਲੇ ਦੇ ਵਿੱਚ ਲੈ ਕੇ ਜੇਸੀਬੀ ਨੂੰ ਜਾ ਰਹੇ ਨੇ। ਲੈ ਵੀ ਸ਼ੰਭੂ ਬਾਡਰ ਟੁੱਟਣ ਦੀ ਹੁਣ ਚਾਂਸ ਵੱਧ ਗਏ ਤੇ ਹੁਣ ਟੁੱਟ ਸਕਦਾ ਸ਼ੰਭੂ ਬਾਡਰ ਬਈ। ਲੈ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਬਈ ਸ਼ੰਭੂ ਬਾਡਰ ਤੇ ਜਿਹੜੀ ਜੇਸੀਬੀ ਚੈਨ ਚੈਨ ਵਾਲੀ ਜਿਹੜੀ ਚਾਦਰ ਲਾ ਕੇ ਤਿਆਰ ਕੀਤੀ ਗਈ ਸੀ ਬਈ, ਉਹ ਸ਼ੰਭੂ ਬਾਡਰ ਤੇ ਪਹੁੰਚ ਚੁੱਕੀ ਆ ਤੇ ਕੁਛ ਹੀ ਟਾਈਮ 'ਚ ਜਿਹੜਾ ਬਾਰਡਰ ਫਤਿਹ ਕਰਨ ਦੇ ਚਾਂਸ ਹੁਣ ਹੋ ਗਏ ਨੇ ਤੇ ਹੁਣ ਕੁਝ ਹੀ ਸਮੇਂ ਦੇ ਵਿੱਚ ਬਈ ਬਾਰਡਰ ਆ ਜਿਹੜਾ ਫਤਿਹ ਮੋਰਚਾ ਹੋ ਸਕਦਾ ਤੇ ਦਿੱਲੀ ਨੂੰ ਕਿਸਾਨ ਜਿਹੜੇ ਅੱਗੇ ਵੱਧ ਸਕਦੇ ਨੇ। ਹੁਣ ਆ ਤੁਸੀਂ ਦੇਖ ਸਕਦੇ ਹੋ ਬਈ, ਆ ਦੇਖੋ, ਲਓ ਬਈ ਚਾਦਰ ਲੱਗ ਕੇ ਜੇਸੀਬੀ ਜਿਹੜੀ ਤਿਆਰ ਹੋ ਕੇ ਪਹੁੰਚ ਗਈ ਸ਼ੰਭੂ ਬਾਰਡਰ ਤੇ। ਤੁਸੀਂ ਦੇਖ ਸਕਦੇ ਹੋ ਬਾਈ ਉਹਨੂੰ ਇੱਕ ਕਿਲੋਮੀਟਰ ਦਾ ਕਾਫਲੇ ਤੋਂ, ਆ ਦੇਖੋ ਸਿਰਫ ਇੱਕ ਕਿਲੋਮੀਟਰ ਉਹ ਅੱਗੇ ਬਾਰਡਰ ਆ ਤੇ ਕੋ ਨਜ਼ਦੀਕ ਹੀ ਇਹ ਪਹੁੰਚ ਚੁੱਕੀ ਆ ਜੇਸੀਬੀ। ਆ ਦੇਖੋ ਕਾਫੀ ਟਰੈਕਟਰ ਆ ਜਿਹੜੇ ਨਾਲ ਨੇ, ਕਿਉਂਕਿ ਉਹ ਬਾਰਡਰ ਜਿਹੜਾ ਤੋੜੂਗੀ ਜੇਸੀਬੀ ਤੇ ਟਰੈਕਟਰਾਂ ਨਾਲ ਜਿਹੜੇ ਉਹ ਬੈਰੀਕੇਡ ਵਗੈਰਾ ਖਿੱਚ ਕੇ ਲੈ ਕੇ ਆਉਣੇ ਨੇ, ਉਹ ਟਰੈਕਟਰ ਸਾਰੇ ਨਾਲ ਨੇ। ਤੁਸੀਂ ਦੇਖ ਸਕਦੇ ਹੋ ਬਾਈ ਬਾਰਡਰ ਤੇ ਜਿਹੜੀ ਜੇਸੀਬੀ ਬਿਲਕੁਲ ਹੀ ਨਜ਼ਦੀਕ ਪਹੁੰਚ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਬਾਈ ਖਾਲਸੇ ਦੇ ਜਿਹੜੇ ਜਕਾਰੇ ਲੱਗ ਰਹੇ ਨੇ ਤੇ ਸ਼ੰਭੂ ਬਾਰਡਰ ਤੇ ਜੇਸੀਬੀ ਪਹੁੰਚ ਚੁੱਕੀ ਆ। ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਕੁਝ ਹੀ ਸਮੇਂ ਦੇ ਵਿੱਚ ਜਿਹੜਾ ਬਾਰਡਰ ਹੁਣ ਟੁੱਟ ਸਕਦਾ। ਤੁਸੀਂ ਦੇਖ ਸਕਦੇ ਹੋ ਭਾਈ ਡਰਾਈਵਰ ਨੂੰ ਸਿਰਫ ਥੋੜੀ ਮੋਤੀ ਦੇਖਣ ਵਾਸਤੇ ਜਿਹੜਾ ਮੋਰੇ ਛੱਡੇ ਗਏ ਨੇ ਤੇ ਇਹਦੇ ਅੰਦਰ ਗਰਾਊਂਡ ਫਿਰ ਸ਼ੀਸ਼ੇ ਲੱਗੇ ਹੋਏ ਨੇ ਤੇ ਆਲੇ ਦੁਆਲੇ ਇਹਦੇ ਚਾਦਰ ਲੱਗੀ ਹੋਈ ਆ। ਹੁਣ ਇਹ ਜੇਸੀਬੀ ਤੋੜ ਸਕਦੀ ਆ ਬਾਈ ਬਾਰਡਰ ਕਿਸੇ ਵੀ ਟਾਈਮ, ਜਿਹੜਾ ਸ਼ੰਭੂ ਬਾਰਡਰ ਫਤਿਹ ਮੋਰਚਾ ਹੁਣ ਹੋ ਸਕਦਾ।
ਸ਼ੰਭੂ ਬਾਡਰ ਤੇ ਜਿਹੜਾ ਬਾਈ ਜੇਸੀਬੀ ਪਹੁੰਚ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਬਾਈ, ਤੇ ਟਰੈਕਟਰ ਵੀ ਕਾਫੀ ਨਾਲ ਨੇ ਤੇ ਇਹ ਬੈਰੀਕੇਡ ਵਗੈਰਾ ਤੋੜੂਗੀ ਤੇ ਨਾਲ ਖਿੱਚਣ ਵਾਸਤੇ ਟਰੈਕਟਰਾਂ ਦਾ ਕਾਫਲਾ ਜਿਹੜਾ ਨਾਲ ਆ। ਦੇਖੋ ਲੈ ਵੀ ਅੱਜ ਵਾਲੀ ਮੀਟਿੰਗ ਤੋਂ ਬਾਅਦ ਜਿਹੜਾ ਕੋਈ ਸਿੱਟਾ ਨਹੀਂ ਨਿਕਲਿਆ ਤਾਂ ਹੁਣ ਇਸ ਜੇਸੀਬੀ ਨਾਲ ਜਿਹੜਾ ਬਾਰਡਰ ਤੋੜਿਆ ਜਾਏਗਾ। ਲੈ ਵੀ ਮਿੱਤਰੋ, ਫਤਿਹ ਮੋਰਚਾ ਹੋ ਜਾਣਾ ਹੁਣ। ਕਾਫੀ ਜਿਹੜਾ ਰੋਸ ਹੁਣ ਵੱਧ ਚੁੱਕਿਆ ਮੀਟਿੰਗ ਤੋਂ ਬਾਅਦ, ਤੇ ਹੁਣ ਸ਼ੰਭੂ ਬਾਰਡਰ ਬਾਈ ਕੁਝ ਹੀ ਸਮੇਂ ਦੇ ਵਿੱਚ ਟੁੱਟ ਕੇ ਜਿਹੜੇ ਕਿਸਾਨ ਨੇ ਦਿੱਲੀ ਵੱਲ ਅੱਗੇ ਵੱਧ ਸਕਦੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਚਲਦੀ ਚਲਦੀ ਨੂੰ। Pendu Tractor mehkma ਚੈਨਲ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਸਾਰੀ ਅਪਡੇਟ ਜਿਹੜੀ ਆਪਣੇ ਚੈਨਲਾਂ ਤੇ ਦਿੱਤੀ ਜਾਂਦੀ ਦਿੱਤੀ ਜਾਵੇਗੀ। ਤੁਸੀਂ ਆਹ ਦੇਖ ਸਕਦੇ ਹੋ ਬਾਈ, ਜਿਹੜੇ ਇਹਦੇ ਪਾਈਪਾਂ ਵਗੈਰਾ ਨੇ ਵੀ ਵੱਢ ਨਾ ਦੇਣ, ਉਹ ਉਹ ਜਾਲੀ ਨਾਲ ਕਵਰ ਕੀਤੀਆਂ ਹੋਈਆਂ ਨੇ। ਇਹ ਆ ਦੇਖੋ, ਸਾਰਾ ਪ੍ਰਬੰਧ ਜਿਹੜਾ ਪੱਕੇ ਪੱਕਾ ਪ੍ਰਬੰਧ ਜਿਹੜਾ ਕਰਕੇ ਜੇਸੀਬੀ ਆਈ ਆ। ਕਿਸੇ ਵੀ ਹਾਲਤ ਦੇ ਵਿੱਚ ਇਹ ਨਾਕਾਮ ਨਹੀਂ ਹੋ ਸਕਦੀ, ਕਿਉਂਕਿ ਬਾਰਡਰ ਜਿਹੜਾ ਟੁੱਟ ਸਕਦਾ ਹੁਣ ਕੁਛ ਹੀ ਸਮੇਂ ਦੇ ਵਿੱਚ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਬਈ ਟਰੈਕਟਰਾਂ ਦਾ ਵੀ ਕਾਫਲਾ, ਕਿਉਂਕਿ ਇਹ ਟਰੈਕਟਰ ਉਹਨੇ ਜੇਸੀਬੀ ਨੇ ਤੋੜਨੇ ਨੇ ਬੈਰੀਕੇਡ ਤੇ ਟਰੈਕਟਰਾਂ ਨੇ ਖਿੱਚ ਕੇ ਪਾਸੇ ਕਰ ਦੇਣੇ ਆ। ਤੁਸੀਂ ਦੇਖ ਸਕਦੇ ਹੋ ਕਾਫੀ ਲੰਮਾ ਜਿਹੜਾ ਟਰੈਕਟਰਾਂ ਦਾ ਕਾਫਲਾ, ਨਾਲ ਇਕੱਲੇ ਟਰੈਕਟਰ ਆਇਆ ਟੋਚਨ ਪਾ ਪਾ ਕੇ ਜਿਹੜੇ ਬੈਰੀਕੇਡ ਵਗੈਰਾ ਇਹਦੇ ਨਾਲ ਖਿੱਚਣੇ ਆ। ਲੈ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਸ ਕੁਛ ਹੀ ਸਮੇਂ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਟੁੱਟਣਾ ਤੇ ਅੱਗੇ ਵੀ ਫੋਰਸ ਆ ਜਿਹੜੀ ਤੈਨਾਤ ਹੋ ਗਈ ਆ, ਕਿਉਂਕਿ ਉਹਨਾਂ ਨੂੰ ਮਾਹੌਲ ਇਧਰੋਂ ਵੀ ਆਪਣੇ ਪਾਸੋਂ ਜਿਹੜੇ ਆਪਣੇ ਕਿਸਾਨ ਵੀਰ ਆਗੂ ਨੇ ਉਹ ਬੈਰੀਕੇਡ ਤੋੜਨ ਦੀ ਜਿਹੜੀ ਹੁਣ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਕੋਸ਼ਿਸ਼ ਕਰਨਗੇ, ਕਿਉਂਕਿ ਜੇਸੀਬੀ ਬਾਰਡਰ ਤੇ ਪਹੁੰਚ ਚੁੱਕੀ ਆ। ਸ਼ੰਭੂ ਬਾਰਡਰ ਤੇ ਆਈ ਸੀ ਬਾਈ ਆਪਾਂ ਅੱਜ।
ਤੇ ਅਗਲੀਆਂ ਵੀਡੀਓ ਦੇਖਣ ਲਈ ਬਈ ਚੈਨਲ Pendu Tractor mehkma subscribe ਕਰ ਲਓ ਤੇ ਫੇਸਬੁੱਕ ਪੇਜ ਆਪਣਾ ਫੋਲੋ ਕਰ ਲਓ। ਅਗਲੀ ਵੀਡੀਓ ਆਪਾਂ ਫੇਰ ਪਾਵਾਂਗੇ, ਹੁਣ ਬਾਰਡਰ ਕੁਝ ਹੀ ਸਮੇਂ ਦੇ ਵਿੱਚ ਟੁੱਟ ਜਾਣਾ, ਉਹ ਵੀਡੀਓ ਆਪਾਂ ਅਲੱਗ ਪਾਵਾਂਗੇ। ਤੇ ਇੰਨੀ ਕੁ ਅਪਡੇਟ ਦਿੱਤੀ ਆ ਤੁਹਾਨੂੰ ਵੀ ਆਪਣੀ ਜਿਹੜੀ ਜੇਸੀਬੀ ਆ, ਜਿਹੜੀ ਚਾਦਰਾਂ ਲੱਗ ਕੇ ਤਿਆਰ ਹੋਈ ਆ, ਉਹ ਜੇਸੀਬੀ ਬਾਰਡਰ ਤੇ ਪਹੁੰਚ ਚੁੱਕੀ ਆ। ਦੇਖੋ ਨਿਹੰਗ ਸਿੰਘ, ਨਿਹੰਗ ਸਿੰਘਾਂ ਦਾ ਜਥਾ ਜਿਹੜਾ ਮੂਹਰੇ ਲੱਗਿਆ ਹੈਗਾ, ਡਰ ਡੋਰ ਵਾਲਾ ਕੋਈ ਚੱਕਰ ਨਹੀਂ, ਤੁਸੀਂ ਦੇਖ ਸਕਦੇ ਹੋ ਬਾਈ ਸਿੰਘਾਂ ਦੇ ਜਿਗਰੇ। ਇਹ ਪੰਜਾਬ ਆ, ਪੰਜਾਬ ਦੇਖੋ ਇੱਕ ਦੂਜੇ ਤੋਂ ਮੂਹਰੇ ਹੋ ਹੋ ਕੇ ਜਿਹੜਾ ਕੁਰਬਾਨੀਆਂ ਦੇਣ ਨੂੰ ਜਾਣੀ ਕਿ ਤਿਆਰ ਹੋਏ ਬੈਠੇ ਨੇ, ਇੱਕ ਦੂਜੇ ਤੋਂ ਮੂਹਰੇ ਹੋ ਹੋ ਜਾਂਦੇ ਨੇ। ਦੇਖੋ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਉਹ ਸਾਹਮਣੇ ਜਿਹੜਾ ਆਹ ਗੇਟ ਆ, ਇੱਥੇ ਬੈਰੀਗੇਟ ਲੱਗੇ ਆ। ਕੁਝ ਹੀ ਸਮੇਂ ਦੇ ਵਿੱਚ ਬਸ ਇੱਥੇ ਜੇਸੀਬੀ ਆਪਾਂ ਨੇ ਤਾਰ ਲੈਣੀ ਆ, ਤਾਰਨ ਤੋਂ ਬਾਅਦ ਅਪਡੇਟ ਜਿਹੜੀ ਤੁਹਾਨੂੰ ਦਿੱਤੀ ਜਾਊਗੀ। ਚੈਨਲ Pendu Tractor mehkma subscribe ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੀ ਅਪਡੇਟ ਆਪਣੇ ਚੈਨਲ ਰਾਹੀਂ ਤੁਹਾਨੂੰ ਆਮ ਜਿਹੜੇ ਜੋ ਘਰਾਂ 'ਚ ਬੈਠੇ ਨੇ ਨਾ ਸਾਰਿਆਂ ਤੱਕ ਅਸਲੀ ਅਪਡੇਟ ਪਹੁੰਚਦੀ ਰਹੇ। ਕੋਈ ਮੀਡੀਆ ਵਾਲਾ ਕੰਮ ਨਹੀਂ ਹੈਗਾ, ਆਪਣੇ ਦੇਸੀ ਚੈਨਲ ਆ, ਪਿੰਡਾਂ ਵਾਲੇ ਆਪਾਂ ਕੋਈ ਮੀਡੀਆ ਨਹੀਂ, ਕਿਸੇ ਦਾ ਕੋਈ ਬਕਿਆਊ ਲੈਣ ਦੇਣ ਨਹੀਂ, ਆਪਣੇ ਆਪਦੇ ਚੈਨਲ ਆ, ਸਹੀ ਵੀ ਅਪਡੇਟ ਆਪਣੇ ਚੈਨਲ ਤੇ ਮਿਲਦੀ ਰਹੂ। ਪੇਜ ਨੂੰ ਫੋਲੋ ਜ਼ਰੂਰ ਕਰ ਲਓ ਬਾਈ ਫੇਸਬੁੱਕ ਨੂੰ।
ਸਤਿ ਸ੍ਰੀ ਅਕਾਲ।
ਮੋਨੂ ਓਏ ਓਏ।
ਲੈ ਕੇ ਚੱਲੀ ਉਹਦੇ ਤੇ।
ਵੀ ਪੋਪਲਾਈਨ ਜਮਾ ਜਿਹੜੀ ਬਾਰਡਰ ਤੇ ਪਹੁੰਚ ਗਈ। ਬਸ ਤੁਸੀਂ ਦੇਖ ਸਕਦੇ ਹੋ ਬਈ ਦੋ ਸੌ ਮੀਟਰ, ਸਿਰਫ ਦੋ ਸੌ ਮੀਟਰ ਅੱਗੇ ਫੋਰਸ ਖੜੀ ਆ ਤੇ ਜਮਾ ਬਿਲਕੁਲ ਹੀ ਸ਼ੰਭੂ ਬਾਡਰ ਤੇ ਜਿਹੜੀ ਪੋਪਲਾਈਨ ਚੇਨ ਵਾਲੀ ਪਹੁੰਚ ਚੁੱਕੀ ਆ। ਆ ਦੇਖੋ, ਅੱਗੇ ਦੇਖੋ ਤੁਸੀਂ, ਬਾਰਡਰ ਤੇ ਫੋਰਸ ਆ ਜਿਹੜੀ ਤੈਨਾਤ ਹੋ ਗਈ ਆ ਤੇ ਮਗਰ ਪੋਪਲਾਈਨ ਦੇ ਟਰੈਕਟਰ ਆ ਜਿਨ੍ਹਾਂ ਨਾਲ ਬੈਰੀਕੇਡ ਵਗੈਰਾ ਖਿੱਚਣੇ ਨੇ। ਆ ਦੇਖੋ, ਫੇਸਬੁੱਕ ਪੇਜ, YouTube channel ਬਈ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਅਪਡੇਟ ਅੱਜ ਦੀ ਆ ਸ਼ੰਭੂ ਬਾਡਰ ਦੀ ਤੇ ਪੋਪਲਾਈਨ ਜਿਹੜੀ ਪਹੁੰਚ ਚੁੱਕੀ ਆ ਉਰੇ।